ਤੁਸੀਂ ਉਨੇ ਪਹੁੰਚੇ ਸਭ ਤੋਂ ਪਹਿਲਾਂ ਨਾਰਾ ਲੱਗਿਆ ਇਨਕਲਾਬ ਜ਼ਿੰਦਾਬਾਦ ਅਸੀਂ ਵੀ ਤੁਹਾਡੇ ਨਾਲ ਲਾਉਣ ਨੂੰ ਤਿਆਰ ਆ ਇਨਕਲਾਬ ਜ਼ਿੰਦਾਬਾਦ ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ ਸਾਮਰਾਜਵਾਦ ਮਰਦਾਬਾਦ ਕਿਉਂ ਨਹੀਂ ਕਹਿੰਦੀ ਜੀ ਤੁਸੀਂ ਨਾਰਾ ਲਾਓ ਜੀ ਨਾਰਾ ਲਾਓ ਸਾਮਰਾਜਵਾਦ ਮਰਦਾਬਾਦ ਆ ਜੀ ਇਨਕਲਾਬ ਜਿੰਦਾਬਾਦ ਸਾਮਰਾਜਵਾਦ ਮਰਦਾਬਾਦ ਮੈਂ ਤਾਂ ਮੈਸਨ ਹਾਂ ਨਾ ਇਹ ਪ੍ਰੋਗਰਾਮ ਲਾ ਜੀ ਤੁਸੀਂ ਆਨੇ ਲਵਾਇਆ ਕਰੋ ਜੀ ਮੈਂ ਲਵਾਨਾ ਹਰ ਸਾਥ ਲਵਾਨਾ ਦੂਜੀ ਬੀਨ ਦੇਖ ਤੇ ਦੂਜਾ ਸਵਾਲ ਸਾਡਾ ਕਿ ਪਹਿਲਾ ਸਵਾਲ ਹਾਂ ਚਲੋ ਪਹਿਲਾ ਸਵਾਲ ਸਾਡਾ ਇਹ ਆ ਕਿ ਚੌਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ ਨਾਲ ਜਥੇਵੰਦੀ ਵੀ ਬੈਠੀ ਸੀ ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ 13 ਮਹੀਨੇ ਦੀ ਬੱਚੀ ਨੂੰ 2 ਦਿਨ ਦੇ ਵਿੱਚ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਲਈ ਗਈ ਕਾਰਨ ਕੀ ਸੀ ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ ਪਰ ਫੇਰ ਵੀ ਸਰਕਾਰ ਨੇ ਟੀਚਰਾਂ ਦੇ ਤਸ਼ੱਦਦ ਕਰਿਆ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਇੱਕ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਇਹ ਨਾ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ ਦੇਖੋ ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਨਾਲ ਸੰਬੰਧਤ ਆ ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ ਤੁਸੀਂ ਮੇਰੇ ਕੋਲੋਂ ਕਿਸੇ ਇਨਸੀਡੈਂਟਸ ਬਾਰੇ ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇਦਾਗਾ ਉਹਦਾ ਲੇਕਿਨ ਅੱਜ ਜਿਹੜਾ ਹੈਗਾ ਤੁਸੀਂ ਜਿਹੜੇ ਕਿਸਾਨੀ ਨਾਲ ਸੋਚਤਾ ਜੋ ਮਰਜ਼ੀ ਸਵਾਲ ਪੁੱਛੋ ਤੁਸੀਂ ਸਰ ਮੈਂ ਜਾ ਕਰ ਤੁਸੀਂ ਆ ਕਿਸੇ ਗੱਲ ਸੁਣ ਬਹਿ ਜਾਓ ਜਰਾ ਬਹਿ ਜਾਓ ਜਰਾ ਤੁਸੀਂ ਹੁਣ ਨਾਰਾ ਲਾਏ ਜੀ ਕਿਸਾਨ ਮਜ਼ਦੂਰ ਮੁਲਾਜ਼ਮ ਇਕਤਾ ਉਹ ਮੁਲਾਜ਼ਮ ਸੀ ਟੀਚਰ ਜੀ ਮੈਂ ਬਿਲਕੁਲ ਠੀਕ ਹੈ ਜੀ ਤੁਸੀਂ ਮੁਲਾਜ਼ਮ ਸੀ ਪਹਿਲਾਂ ਮੈਂ ਕੀ ਕਿਹਾ ਸੀ ਪਹਿਲਾਂ ਕਿਸਾਨ ਮਜ਼ਦੂਰ ਫਿਰ ਮਜ਼ਦੂਰ ਮੁਲਾਜ਼ਮ ਕਿੰਨੀ ਮੁਲਾਜ਼ਮ ਨੂੰ ਪਿੱਛੇ ਰੱਖਦੇ ਹੋ ਫਿਰ ਯਾਰ ਸੁਣ ਲੋ ਗੱਲ ਉਹ 2 ਮਿੰਟ ਗੱਲ ਸੁਣ ਲੋ ਇੱਕ ਬਟ ਫਿਰ ਦੁਕਾਨਦਾਰ ਫਿਰ ਮੁਲਾਜ਼ਮ ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜਿਹੜਾ ਸਾਥ ਦਿੱਤਾ ਸੀਗਾ ਜੇ ਤੁਸੀਂ ਐਡਾ ਸਵਾਲ ਪੁੱਛ ਰਹੇ ਹੋ ਨਾ ਜੀ ਮੇਰਾ ਤੁਹਾਨੂੰ ਸਵਾਲ ਹੈ ਸਰਦਾਰ ਜਗਿੰਦਰ ਸਿੰਘ ਉਹ ਖੜੇ ਸੀ ਰਾਜੇਵਾਰ ਖੜੇ ਸੀ ਠੀਕ ਹੈ ਜੀ ਰਾਜੇਵਾਲ ਸਾਹਿਬ ਉੱਥੇ ਖੜੇ ਸੀ ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ ਦੁਕਾਨਦਾਰੇ ਵਾਲੇ ਉੱਥੇ ਖੜੇ ਸੀ ਸਾਰੀ ਲੀਡਰ ਖੜੀ ਹੋਈ ਸੀ ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ ਚ ਵੜ ਕੇ ਸੀ ਸਾਡੇ ਤਿਆਪਤ ਵਰਵਾਤੇ ਸੀ ਇਹਨਾਂ ਨੇ ਤੁਸੀਂ ਉਹਨਾਂ ਦੇ ਨਾਲ ਨਾਲ ਰਲਦੇ ਮਿਲ ਤੁਰਾਂ ਨੂੰ ਤੁਸੀਂ ਕੀ ਕੀਤਾ ਤੁਸੀਂ ਕੀ ਕੀਤਾ ਇੱਕ ਮਿੰਟਾ ਇੱਕ ਮਿੰਟ ਓਏ ਇੱਕ ਮਿੰਟ ਮੈਂ ਕਿਦੇ ਆਉਂਗਾ ਜੀ ਬਾਅਦ ਵਿੱਚ ਆ ਜੀ ਜਵਾਹਰ ਹਰ ਜਮਾਨਾ ਸੁਣੋ ਗੱਲ ਹੁਣ ਸੁਣੋ ਹੁਣ ਸੁਣੋ ਹੁਣ ਸੁਣੋ ਹੋਰ ਸੁਣੋ ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ ਆ ਸ਼ਾਗਰ ਸਿੰਘ ਉਕਰਾਂਾ ਮੇਰਾ ਭਰਾ ਆ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਆ ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਦਾ ਰਾਜੇਪਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਆ ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਆ ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ ਤੁਸੀਂ ਉਹਨਾਂ ਨੂੰ ਪਾਸੇ ਕਰਤਾ ਤੁਸੀਂ ਉਹਨਾਂ ਨੂੰ ਪਾਸਾ ਕਰਤਾ ਇਹਨਾਂ ਦਾ ਸਾਥ ਦੇ ਕੇ ਜਿਹੜੇ ਨਾਲ ਕਿਲੇ ਵਾਲੇ ਸੀ ਜਿਹਨਾਂ ਨੇ ਸਾਡੇ ਬੱਚੇ ਪਰਵਾਹੀ ਤੁਸੀਂ ਕਿਸਾਨੀ ਦਾ ਸਵਾਲ ਪੁੱਛੋ ਸਰ ਮਾਈਕ ਦਿਓ ਮਾਈਕ ਦਿਓ ਸਰ ਮਾਈਕ ਕਿੱਥੋਂ ਕਰੂਗਾ ਮਾਈਕ ਸਾਰਿਆਂ ਨੂੰ ਨਹੀਂ ਮਿਲੇਗਾ ਇੱਕ ਦੂਜਾ ਬੰਦਾ ਦੱਸ ਦੋ ਦੋ ਬੰਦੇ ਦੱਸ ਦੇ ਬਜੇ ਸਰ ਹਾਂਜੀ ਦੋ ਬੰਦੇ ਪੰਜ ਬੰਦਿਆਂ ਦੇ ਨਾਮ ਲਿਖਾਈ ਸੀਗੇ ਪੁੱਛਾ ਕੌਣ ਆ ਬਤਾਈ ਇਹ ਹੀ ਨੇ ਸਰ ਪੁੱਛੋ ਸਵਾਲ ਪੁੱਛੋ ਕਿਸਾਨੀ ਬਾਰੇ ਪੁੱਛ ਸਕਦੇ ਕਿਸਾਨੀ ਬਾਰੇ ਪੁੱਛੋ ਸਵਾਲ ਨਾਲ ਬਾਰੇ ਪਹਿਲਾਂ ਜਵਾਬ ਦੋ ਇੱਕ ਮਿੰਟ ਦੋ ਮਿੰਟ ਜੀ ਕੋਈ ਫालतू ਗੱਲ ਨਹੀਂ ਹੋ ਰਹੀ ਉਹ ਬਾਪੂ ਜੀ ਬਾਪੂ ਜੀ ਬੈਠੋ ਬਾਪੂ ਜੀ ਆ ਦੇਖੋ ਜੀ ਹਾਂਜੀ ਬਾਪੂ ਜੀ ਹੁਣ ਦੱਸੋ ਦੋ ਮਿੰਟ ਦੋ ਮਿੰਟ ਚਲੋ ਕੋਈ ਗੱਲ ਨਹੀਂ ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਦੀ ਮੀਟਿੰਗ ਕੀਤੀ ਸੀਗੀ ਮਾਰਚ ਦੇ ਵਿੱਚ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ 18 ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗੇ ਕਿਸਾਨ ਜੀ ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ ਆ ਉਹਨਾਂ ਨੇ ਕਿਹਾ ਖੁੱਲਾ ਟਾਈਮ ਆ ਉਹਨਾਂ ਦੇ ਵਿੱਚੋਂ 8 ਮੰਗਾਂ ਦੇ ਉੱਪਰ ਪੂਰੀ ਵਿਸਥਾਰ ਨਾਲ ਚਰਚਾ ਹੋਈ ਉਸ ਤੋਂ ਬਾਅਦ ਜਦੋਂ 9ਵੀਂ ਮੰਗ ਤੇ ਆਉਣ ਲੱਗੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪੁਆਇੰਟਮੈਂਟ ਲਿਆ ਹੋਇਆ ਮੈਂ ਜਾਣਾ ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ ਤੁਸੀਂ ਜਾ ਜਣਾ ਜਾ ਸਕਦੇ ਹੋ ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਨੇ ਆਂ ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰੋਂ ਦੇ ਦਾ ਕੀ ਕਰਨਾ ਜਿਹੜਾ 5 ਮਾਰਚ ਤੋਂ ਲੱਗਣਾ ਸੀਗਾ ਉਹ ਉੱਠ ਕੇ ਗਏ ਨੇ ਕਹਿੰਦੇ ਜੋ ਕਰਨਾ ਕਰ ਲੋ ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇਇਆ ਵੀ ਜਥੇਬੰਦੀ ਦੇ ਜਿਹੜੇ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ ਸਰ 18 ਮੰਗਾਂ ਦਾ ਮੰਗ ਪੱਤਰ ਸੀਗਾ 18 ਦੀ 18 ਅਸੀਂ ਗਿਣਾ ਸਕਦੇ ਆ ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣਾ ਨਹਿਰੀ ਪਾਣੀ ਦੀ ਜਿਹੜੇ ਆਵਾਰਾ ਪਸ਼ੂ ਫਿਰਦੇ ਨੇ ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ 26 ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲਗੀਆਂ ਉਹਨਾਂ ਦਾ ਨਹੀਂ ਅਜੇ ਤੱਕ ਜਵਾਬ ਦਿਆ ਉਸ ਤੋਂ ਬਾਅਦ ਹੁਣ BBMP ਬੋਰਡ ਵਾਲੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ ਸਰ ਜਦੋਂ BBMP ਬੋਰਡ ਟੁੱਟਿਆ ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਐਸੇ ਸਰਕਾਰ ਨੇ ਉਹਨਾਂ ਤੇ लाਠੀ ਚਾਰਜ ਕਰਿਆ ਜੋ ਟੁਕਣ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਆਗਏ ਨੇ ਉਹ ਵੀ ਹੈਗਿਆ ਨੇ ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ ਬੀਬੀਐਮਪੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਆ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤਾਂ ਨਹੀਂ ਲਾ ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇਦਾ ਜੀ ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾਂ ਜਿੱਥੇ ਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਤੂੰ ਗੱਲ ਉਹ ਹਾਂਜੀ ਮੈਂ ਤੁਹਾਨੂੰ ਹੋਰ ਕੀ ਕਹ ਰਿਹਾ ਮੈਂ ਤਾਂ ਖੜਾ ਸੀ ਕੋਕਰਾ ਜੀ ਨਹੀਂ ਰੁਕਿਆ ਉਹਦਾ ਕਹੇ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦ ਤੂੰ ਕਿੱਥੇ ਅੱਗੇ ਸੀ ਮੈਂ 26 ਐਂਬੂਲੈਂਸ ਨਾਲ ਖੜਾ ਹੋਇਆ ਸੀ ਤੇ ਬਸੇ ਮੈਂ ਆਪਣੀ ਅੱਖਾਂ ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਮਿੰਟਾਂ ਦੀ ਵੀਡੀਓ ਮੇਰੇ ਕੋਲ ਹੈ ਚਲੋ ਆਹ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਾ ਦਾ ਇੱਕ ਮਿੰਟ ਸੈਟ ਤੂੰ ਆਪ ਦੀ ਗੱਲ ਕਰ ਕਿੰਨੇ ਦੇ ਰਹੇ ਸੀ ਬਾਰਡਰ ਤੇ ਸਰ ਪਾਊਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ ਅਸੀਂ ਆਪਣੀ ਗੱਲ ਕਰ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਬਤਿਹਰਾ ਹੈ ਜੀ ਇਹ ਸਿਹਤ ਮੰਤਰੀ ਦਾ ਬਤਿਹਰਾ ਸਾਨੂੰ ਇੱਕ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਕਿਉਂ ਕਰ ਰਹੇ ਹੋ ਆਹ 18 ਦਿਨ ਮੈਂ ਰਹਿ ਕੇ ਆਇਆ ਮੇਰੀ ਗੱਲ ਸੁਣੋ 18 ਦਿਨ ਮੈਂ ਰਹਿ ਕੇ ਆਇਆ ਹਾਂ ਜੀ ਉੱਥੇ ਨਹੀਂ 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 ਮਾਈਕ ਚਲੋ ਜਿਹੜਾ ਆਹ ਦੇਖੋ ਮੁਰਤਾਬਾਦ ਜਿਹੜਾ 18 ਦਿਨ ਮੈਂ ਰਹਿ ਕੇ ਆਇਆ ਉਹਨੂੰ ਸਾਡਾ ਕੋਈ ਬਾਦ ਨਹੀਂ ਆਉਂਦੀ ਮੁਰਤਾਬਾਦ ਮੁਰਤਾਬਾਦ

मुर्दाबा <laughs> मुर्दाबाद <laughs> <laughs>